Punjab Police ਸਰਦਾਰਾਂ।
ਚੱਲ ਓਏ ਬਾਹਰ ਆ, ਬਾਹਰ।
ਕੱਢੋ ਇਹਨੂੰ ਸਾਲੇ ਨੂੰ ਬਾਹਰ।
ਓਏ ਅੰਦਰ ਜਾ ਕੇ ਬੰਦ ਨਹੀਂ ਕੀ ਕਰਨਾ
ਚਲੋ ਲੈ ਕੇ ਚੱਲੋ ਇਹਨੂੰ ਹਵਾਲਾਤ ਚ।
ਚੱਲ ਅੰਦਰ।
ਚੱਲ।
ਓਏ
ਬੈਠ ਬਹਿ ਜਾ।
ਵੜ ਓਏ, ਸੁਣਦਾ ਨਹੀਂ
ਓਏ ਗੱਲ ਸੁਣਾ, ਮੈਂ ਬੰਦੇ ਨੂੰ ਦੋ ਤਰੀਕਿਆਂ ਨਾਲ ਪੁੱਛਦਾ ਹੁੰਦਾ, ਇੱਕ ਪਿਆਰ ਨਾਲ, ਇੱਕ ਡੰਡੇ ਨਾਲ। ਦੱਸ ਕਿਹਦੇ ਵਾਸਤੇ ਕੰਮ ਕਰਦਾ?
ਮੈਨੂੰ ਨਹੀਂ ਪਤਾ ਜਨਾਬ ਜੀ।
ਦੱਸ ਦੇ।
ਤੈਨੂੰ ਮੈਂ ਪੁੱਛਦਾ, ਦੱਸ ਓਏ ਕਿਹਦੇ ਲਈ ਕਰਦਾ ਕੰਮ?
ਪੁੱਛੋ।
ਮੈਂ ਕਰਦੀ ਨਹੀਂ ਜੀ।
ਦੱਸ ਪੈਸੇ ਦੱਸਦਾ ਨਹੀਂ,
ਦਾਦਾ ਹੀ ਦਾਦਾ ਹੀ ਦਾਦਾ ਹੀ ਦਾਦਾ ਦਾਦਾ। ਮੈਂ ਜੀ ਝੁਰਲੂ ਬਾਬੇ ਲਈ ਕੰਮ ਕਰਦਾ ਜੀ।
ਦੱਸ ਦੱਸ ਛੇਤੀ।
ਕਿਹੜਾ Churluu baba? ਤੂੰ Police ਨੂੰ ਫੁੱਦੂ ਬਣਾਉਣਾ?
ਨਾ ਜੀ ਨਾ ਜੀ, ਉਹ ਥੱਲੇ ਬਹਿੰਦਾ ਜੀ ਮਾਜਰੀ, ਉਹਦੇ ਅੰਡਰ ਕੰਮ ਕਰਦਾ ਸੀ ਜੀ ਮੈਂ।
ਅਸੀਂ ਕਿਵੇਂ ਯਕੀਨ ਕਰ ਲਈ ਤੇਰੇ ਤੇ? ਸਾਨੂੰ ਸਬੂਤ ਦੇ।
ਤੁਸੀਂ ਐਂ ਕਰੋ ਜੀ, ਡੇਰੇ 'ਚ ਛਾਪਾ ਮਾਰ ਲਿਓ ਜੀ।
ਮੁੰਡਿਓ, ਆਪਾਂ ਅੱਜ ਹੀ ਚੱਲਦੇ ਆਂ, ਮਾਜਰੀ ਇਨਵੈਸਟੀਗੇਸ਼ਨ ਕਰਦੇ ਹਾਂ, ਅੰਦਰ ਬੰਦ ਕਰੋ। ਜੇ ਇਹਦੀ ਗੱਲ ਝੂਠੀ ਹੋਈ,
ਚੱਲ ਓਏ
ਚਲੋ।
ਆਏ ਬਾਬੇ ਦੇ ਉਹਦੇ ਡੇਰੇ ਦੀ ਮਾਰਦੇ ਜੀ ਤਲਾਸ਼ੀ ਜਾ ਕੇ ਆਪਾਂ।
ਡੇਰਾ ਛਾਣਦੇ ਆਪਾਂ ਪੂਰਾ, ਕੋਈ ਨਾ ਕੋਈ ਸੁਰਾਗ ਆਪਾਂ ਨੂੰ ਮਿਲੂ ਜ਼ਰੂਰ।
ਹਾਂ ਜੀ ਹਾਂ, ਉਹਨਾਂ ਐਸੇ ਚਿੱਤੜ ਕੁੱਟਣੇ ਨਾ ਬਾਬਿਆਂ ਦੇ, ਮੁੜ ਕੇ ਬਾਬੇ ਨਹੀਂ ਬਣਨਾ ਉਹਨਾਂ ਨੇ।
ਬਾਬੇ ਨਹੀਂ, ਉਹ ਢੋਂਗੀ ਸਾਧ ਰਹੇ ਹੋ। ਤੂੰ ਉੱਧਰ ਦੀ ਆ ਓਏ।
ਬਾਦਰ ਭੱਜ ਕੇ ਆਜੋ।
ਲਓ ਸਾਹਿਬ ਜੀ ਡੰਡਾ।
ਦੇਖੋ ਬਾਹਰ ਨਿਕਲੋ ਬਾਬਾ। ਬਾਬਾ ਕਿੱਥੇ ਆ ਉਹਦਾ?
ਪਿੱਛੇ ਹੋ ਕੇ ਗੱਲ ਕਰੋ, ਪਿੱਛੇ ਹੋ ਕੇ ਗੱਲ ਕਰੋ ਭਗਤੋ।
ਬਾਬਾ ਕਿੱਥੇ ਆ?
ਬਾਬਾ ਨੇ
ਦੂਰ ਦਰਾਏ ਭਗਤੀ ਕਰਨ ਗਿਆ ਹੋਇਆ ਭਗਤੋ।
ਸਾਹਿਬ ਜੀ ਇਹਨਾਂ ਕਮਰਾ ਚੈੱਕ ਕਰਦੇ ਜੀ।
ਕਮਰੇ ਚੈੱਕ ਕਰਦੇ ਆ।
ਚਲੋ
ਅੰਦਰ ਆਉਣ ਦੀ ਜ਼ਰੂਰਤ ਨਾ ਕਰਿਓ। ਪਹਿਲਾਂ ਇੱਕ ਬੰਦੇ ਨੇ ਅੰਦਰ ਆਉਣ ਦੀ ਜ਼ਰੂਰਤ ਕਰੀ ਤੀ, ਲੱਤਾਂ ਟੁੱਟ ਗਿਆ, ਘਰੇ ਬੈਠਾ ਉਹ ਹੁਣ।
ਨਾ ਜੀ ਨਾ, ਜਾਨ ਪਿਆਰੀ ਆ ਜੀ, ਲੱਤਾਂ ਪਿਆਰੀਆਂ ਨੇ ਆਪਣੀਆਂ ਤੇ।
ਉਹ ਮੈਨੂੰ ਲੱਗਦਾ ਬਾਬਾ ਸਹੀ ਆ ਓਏ, ਆਪਾਂ ਚਿੱਟੇ ਵਾਲਾ ਫੁੱਦੂ ਲਾ ਗਿਆ।
ਉਹੀ ਫੁੱਦੂ ਲਾ ਗਿਆ ਜੀ, ਆਪਾਂ ਉਸਦੇ ਹੱਥ ਫੇਰਦੇ ਜਾ ਕੇ।
ਤੂੰ ਲਾ ਰਿਹਾ ਜੀ ਉਹਦਾ।
ਉਹਨੂੰ ਥਾਣੇ ਚੱਲ ਕੇ ਪੁੱਛਦੇ ਆਪਾਂ।
ਚਲੋ ਜੀ।
ਚਲੋ ਜੀ।
ਭਈ ਆਪਣਾ ਫੱਦੂ ਲਾ ਗਿਆ ਸਾਲਾ।
ਚਿੱਟੇ ਵਾਲਾ।
ਹਾਂ, ਉਹਦੀ ਜਾ ਕੇ ਰਿਪੇਅਰ ਕਰਦਾ, ਥਾਣੇ ਲੈ ਕੇ ਚੱਲੋ ਗੱਡੀ।
ਥਾਣੇ ਚੱਲਦੇ ਆਪਾਂ।
ਉਹਦੀ ਕਰਦੇ ਆ ਰਿਪੇਅਰ, ਉੱਥੇ ਜਾ ਕੇ ਬੱਦਰੀ ਬਣਾਉਂਦੇ ਆ। ਤਾਂ ਆਪੇ ਭੱਜਿਆ ਫਿਰੂ।
ਕੱਢ ਕੇ ਲਿਆਓ ਸਾਨੂੰ ਬਾਹਰ ਓਏ। ਮੈਂ Police ਨੂੰ ਫੁੱਦੂ ਬਣਾ ਰੱਖਿਆ ਓਏ।
ਕੀ ਹੋ ਗਿਆ ਜਨਾਬ?
ਅਸੀਂ ਡੇਰੇ ਛਾਪਾ ਮਾਰਨ ਗਏ ਤੇ ਸਾਨੂੰ ਤਾਂ ਕੁਝ ਲੱਭਿਆ ਨਹੀਂ ਉੱਥੋਂ।
ਮੈਂ ਸਬੂਤ ਲਿਆ ਰਿਹਾ ਜੀ ਤੁਹਾਨੂੰ ਅੱਜ।
ਸਬੂਤ ਤਾਂ ਲਿਆ ਦੇ, ਜੇ ਤੇਰੇ ਸਬੂਤ ਝੂਠੇ ਹੋਏ ਫੇਰ ਦੇਖ ਲਈ। ਜਾਣੋ ਇਹਨੂੰ।
ਮੈਂ ਸਬੂਤ ਲਿਆ
ਜਾ ਭੱਜ।
Churluu ਬਾਬੇ ਦੀ, Churluu ਬਾਬੇ ਦੀ।
ਅਗਲੇ ਭਗਤ ਨੂੰ ਉਠਾ ਲਓ ਬਈ।
ਭਗਤਾ ਆ ਜਾ।
ਕੀ ਪਰੇਸ਼ਾਨੀ ਹੈ ਬਈ ਤੈਨੂੰ?
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਪਰੇਸ਼ਾਨੀ ਦੱਸ ਕੀ ਹੈ ਤੈਨੂੰ?
ਬਾਬਾ ਜੀ ਨਸ਼ਾ ਪੱਤਾ ਮੜਾ ਛੜਾ ਦਿਓ ਜੀ।
ਨਸ਼ਾ ਪੱਤਾ ਬਾਬੇ ਤਾਂ ਆਪ ਨਸ਼ੇ ਤੇ ਲੱਗ ਰਹੇ ਨੇ, ਤੈਨੂੰ ਕਿਵੇਂ ਛਡਾ ਦਈਏ?
ਛੜਾ ਦਿਓ ਜੀ।
ਕੋਈ ਮਾਲ ਪੱਤਾ ਖਾਣਾ ਤਾਂ ਬਾਬੇ ਲਵੇ ਆਇਆ, ਕੋਈ ਚੱਕਰ ਨਹੀਂ। ਜਾ ਜਾ, ਕੋਈ ਚੱਕਰ ਨਹੀਂ, ਹੱਡ ਪੈਰ ਚੱਲਦੇ ਰਹਿੰਦੇ ਨੇ।
ਠੀਕ ਹੈ।
ਹਾਂ ਹਾਂ, ਅਗਲੇ ਭਗਤ ਨੂੰ ਉਠਾ ਲਓ ਬਈ।
ਆ ਜਾ ਭਗਤਾ।
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਪਰੇਸ਼ਾਨੀ ਹੈ ਤੈਨੂੰ?
ਬਾਬਾ ਜੀ ਮੇਰਾ ਮੋਟਾਪਾ ਨਹੀਂ ਘਟਦਾ ਜੀ।
ਮੋਟਾਪਾ ਨਹੀਂ ਘਟਦਾ?
ਹਾਂ ਜੀ।
ਕਿੰਨੇ ਵਜੇ ਉੱਠਦਾ ਹੈ?
ਮੈਂ ਉੱਠਦਾ 11 ਕੁ ਵਜੇ ਜੀ।
ਫਿਰ ਐ ਕਿਵੇਂ ਘਟ ਜੂ? ਸਵੇਰੇ 6 ਵਜੇ ਉੱਠਿਆ ਕਰ, ਭੱਜਣ ਜਾਇਆ ਕਰ।
ਠੀਕ ਹੈ।
ਕੰਮ ਕਰਨਾ ਕਿ ਘਰੇ?
ਨਾ, ਵਿਹਲੇ ਆ ਜੀ।
ਵਿਹਲੇ ਫਿਰ ਕੰਮ ਕਰਿਆ ਕਰ ਕੋਈ।
ਠੀਕ ਹੈ ਜੀ।
ਇਹਦੇ ਲਵੇ ਕੋਈ, ਸਾਡੇ ਲਵੇ ਕੋਈ ਮੰਤਰ ਮੁੰਤਰ ਨਹੀਂ। ਜਾ ਭੱਜ।
ਠੀਕ।
ਹਾਂ, ਅਗਲੇ ਭਗਤ ਨੂੰ ਡਾਲੋ ਬਾਈ।
ਆ ਜਾ ਭਗਤਾ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ। ਤੂੰ ਆਇਲਸ ਵਾਲਾ ਨਹੀਂ ਹੈਗਾ ਕੋਈ?
ਹਾਂ ਜੀ, ਤੁਸੀਂ ਮੇਰਾ ਪੇਪਰ ਭਰਤਾ ਜੀ।
ਪਰਤਾ ਤੇਰਾ ਤਾਂ ਕਾਦਾ ਪਿਆ ਪੇਪਰ, ਤੂੰ ਤਿਆਰੀ ਰੱਖ ਬਸ ਬੈਂਡਾਂ ਦੀ, ਤਾਂ ਤੂੰ ਟੈਨਸ਼ਨ ਨਾ ਲੈ।
ਬਾਬਾ ਜੀ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਵੀ ਤੁਸੀਂ ਠੱਗ ਹੋ, ਮੇਰਾ 15,000 ਮੋੜੋ, ਨਹੀਂ ਮੈਂ ਸਾਰੇ ਡੇਰੇ 'ਚ ਗਾਹ ਪਾ ਦੂੰ।
15,000 ਤਾਂ ਤੇਰਾ ਮੋੜ ਦੇਣਾ, ਕੋਈ ਨਹੀਂ, ਮੇਰਾ ਚੇਲਾ ਦੇ ਦਿੰਦਾ, ਪਰ ਗਾਹ ਨਾ ਪਾਈ, ਚੁੱਪ ਕਰਕੇ ਲੰਘ ਜੀ, ਠੀਕ ਹੈ?
ਠੀਕ ਹੈ।
ਹਾਂ ਚੇਲਿਆ, ਇਹਨੂੰ ਅੰਦਰ ਜਾ ਕੇ ਫਲ ਦੇ ਦੇ ਜਿਹੜਾ ਮੈਨੂੰ ਦੱਸਿਆ ਇਹਨੇ। ਜਾ ਭੱਜ। ਦੇਤਾ ਫਲ ਜਿਹੜਾ ਕਿਹਾ ਤੀ ਉਹਨੂੰ?
ਹਾਂਜੀ, ਉਹ ਤਾਂ ਫਲ ਲੈ ਕੇ ਵਗ ਵੀ ਗਿਆ ਜੀ।
ਚੱਲ ਠੀਕ ਹੈ, ਚਲੋ ਬਈ ਹੁਣ ਬਾਬਾ ਜੀ ਦਾ ਪੈਣ ਦਾ ਸਮਾਂ ਹੋ ਰਿਹਾ, ਜਾਓ ਚਲੋ ਘਰੇ ਚਲੋ।
ਹੈਲੋ, ਹਾਂ ਸੁਖਨ ਪੁੱਤ, ਕਿਵੇਂ ਆ?
ਸਤਿ ਸ਼੍ਰੀ ਅਕਾਲ ਮਾਮਾ ਜੀ, ਕਿਵੇਂ ਯਾਦ ਕੀਤਾ?
ਉਹ ਯਾਰ ਆਪਣਾ ਮੁੰਡਾ ਨਹੀਂ ਆਇਆ ਹੈਗਾ ਸੋਮਵਾਰ ਦਾ ਘਰੇ, 15,000 ਰੁਪਿਆ ਵੀ ਲੈ ਗਿਆ ਨਾਲ।
ਆਪਣਾ ਮੁੰਡਾ ਸੋਮਵਾਰ ਦਾ ਗਿਆ ਉਧਰ, ਨਾਲ 15,000 ਰੁਪਇਆ ਵੀ। ਕੁੜੀ ਦਾ ਚੱਕਰ ਤਾਂ ਨਹੀਂ?
ਨਾ ਨਾ, ਕੁੜੀ ਵਾਲਾ ਕੋਈ ਚੱਕਰ ਨਹੀਂ ਹੈਗਾ, ਉਹ ਤਾਂ ਆਈਲੈਟ ਦਾ ਪੇਪਰ ਭਰਨ ਗਿਆ ਸੀ।
ਮੈਂ ਅੱਜੇ ਜਾਂਦਾ ਜੀ ਥਾਣੇ ਚ, ਅੱਜੇ ਚਾਰੇ ਪਾਸੇ ਨਾਕਾਬੰਦੀ ਕਰਾ ਕੇ ਮੁੰਡਾ ਹਾਜ਼ਰ ਕਰਦਾ ਜੀ ਮੈਂ। ਠੀਕ ਆ ਜੀ।
ਹਾਂ ਠੀਕ ਹੈ, ਠੀਕ ਹੈ ਪੁੱਤ, ਗੌਰ ਕਰਨੀ ਮੜੀ। ਠੀਕ ਹੈ।
ਤੇਰਾ ਕਿੰਨਾ ਕੁ ਪਾਵਾਂ? ਮੋਟਾ ਜਿਹਾ ਪਾ ਦੋ ਜੀ। ਮੋਟਾ ਹੈ ਸਾਲਾ ਲੱਗਿਆ, ਮੋਟੇ ਦਾ ਥੋੜਾ ਜਿਹਾ ਪਾਲਾ।
ਬਾਬਾ ਜੀ, ਗਲਾਸ ਤਾਂ ਦੋ ਨੇ।
ਉਹ ਤੂੰ ਥੋੜਾ ਜਿਹਾ ਪਾਲਾ, ਬਾਬੇ ਦਾ ਸਿੱਧਾ ਮੂੰਹ ਹੀ ਲਾਉਣਗੇ ਬੋਤਲ ਨੂੰ। ਅਰੇ ਭੜਕਾ ਦੋ ਮਾੜਾ, ਚੇਸ ਤਾਂ ਕਰ ਲੋ।
ਬਾਬਾ,
ਆ ਵਧੀਆ ਧੰਦਾ ਚੱਲ ਰਿਹਾ ਆਪਣਾ।
ਥੋੜੀ ਹੋਰ ਪਾ ਦਿਓ।
ਉਹ ਪੀਲਾ ਪੀਲਾ ਬਸ, ਜਿੰਨੀ ਕੁ ਮਿਲ ਗਈ ਉਹ ਪੀਲਾ ਪੀਲਾ।
ਥੋੜੀ ਜੀ ਬਾਬਾ ਜੀ।
ਉਹ ਬਸ ਪੀਲਾ ਜਿਹੜੀ ਮਿਲ ਗਈ ਤੈਨੂੰ।
ਮਾਰ ਕੇ ਗੱਡੀ ਸਾਫ਼ ਕਰਦੇ ਮੁੰਡਿਆ, ਸਾਹਿਬ ਜੀ ਨਾਰਾਜ਼ ਹੋ ਜਾਣਗੇ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂ ਵੀ ਮੁੰਡੇ, ਕਰਤੀ ਗੱਡੀ ਸਾਫ?
ਹਾਂ ਜੀ, ਕਰ ਰਹੇ ਜੀ।
ਹਾਂ ਜੀ ਹਾਂ, ਗੱਡੀ ਦਾ ਚੈੱਕਾ ਚੈੱਕ ਕਰਾ ਦੀ ਜੀ ਤੁਹਾਡੀ, ਤੁਸੀਂ ਚੈੱਕ ਕਰੋ ਕਰਾ ਪੈ ਨਾ ਜਾਵੇ ਮੁੰਡਾ ਮਿੱਟੀ ਕਿਤੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਕਿਹੜਾ ਹੁੰਦਾ ਓਏ? ਹਾਂ ਵੀ ਮੁੰਡਿਆ।
ਸਾਹਿਬ ਜੀ, ਸਬੂਤ ਮਿਲ ਗਿਆ ਜੀ, ਸਬੂਤ।
ਕੀ ਸਬੂਤ ਲੈ ਤੂੰ ਦਿਖਾ ਓਏ।
ਆਹ ਦੀ ਬਾਬਾ, ਆਹ ਦੇਖੋ ਜੀ ਬਾਬਾ ਪਖੰਡੀ ਸਾਧ ਹੈ ਜੀ ਉਹੀ ਇਹ।
ਓਏ ਆਹ ਉਹੀ ਆ ਜਿਹੜੇ ਆਪਾਂ ਤੋਂ ਭੱਜ ਕੇ ਗਏ ਤੇ?
ਹਾਂ ਜੀ, ਲੱਗਦਾ ਤਾਂ ਉਹੀ ਹੈ ਜੀ।
ਅੱਛਾ, ਬਾਬੇ ਬਣ ਗਏ ਹੁਣ ਹੈ।
ਹਾਂ ਜੀ।
ਦੇਖੋ, ਇਹਦਾ ਪੈਗ ਪੁੱਗ ਪੂਰਾ ਲਾਉਂਦੇ ਨਹੀਂ ਜੀ ਉੱਥੇ।
ਲੈ ਵੀ ਮੁੰਡਾ, ਤੂੰ ਤਾਂ ਜਾ, ਅੱਜ ਆਪਾਂ ਨੇ ਬਾਬਿਆਂ ਨੂੰ ਚੱਕਣਾ, ਆਪਣੇ ਏਰੀਏ 'ਚ ਗੰਦ ਪੂਰਾ ਪਾ ਰੱਖਿਆ।
ਹਾਂ ਜੀ ਹਾਂ।
ਬਸ ਠੀਕ ਹੈ ਜੀ।
ਯਾਰ ਅੱਜ ਰੇਡ ਮਾਰਦਾ ਹੀ ਫਿਰ ਆਪਾਂ।
ਬਈ ਉਹ ਤੂੰ ਜਾ, ਅੱਜ ਚੱਕੇ ਨੇ ਹੁਣ ਆਪਾਂ ਨੇ। ਚਲੋ ਮੁੰਡੇ, ਬੈਠੋ ਓਏ।
ਹਾਂ ਜੀ ਹਾਂ, ਚਲੋ ਚੱਲੀਏ।
ਚਲੋ ਜੀ।
ਚਲੋ ਜੀ।
ਚਲੋ ਜੀ, ਚਲੋ ਜੀ। ਚਲੋ ਅੰਦਰ ਚੱਲ ਕੇ ਦੇਖਦੇ ਆਪਾਂ। ਨਿਕਲ ਬਾਹਰ ਓਏ।
ਕਿੱਥੇ ਗੱਲ ਮੈਂ ਚੱਲ ਗੱਡੀ ਗੱਡੀ ਸਿੱਟੂ ਸਾਲਿਆਂ ਨੂੰ। ਕਿੱਥੇ ਗੰਦ ਪਾਇਆ ਇਹਨਾਂ ਨੇ ਉਰੇ। ਬੈਠੋ ਰੇ।